ਹਾਂਜੀ, ਬਾਹਰ ਜਾਣਾ ਹਰ ਇੱਕ ਇਨਸਾਨ ਦਾ ਸੁਪਨਾ ਹੁੰਦਾ ਕਿ ਮੈਂ ਬਾਹਰ ਜਾਣਾ, ਹੈ ਨਾ, ਬਾਹਰ ਜਾਵਾਂ, ਪੈਸਾ ਕਮਾਵਾਂ। ਅਤੇ ਪੈਸਾ ਕਮਾਉਣ ਹੀ ਜ਼ਿਆਦਾ ਤੋਂ ਜ਼ਿਆਦਾ ਲੋਕ ਆਉਂਦੇ ਆ ਇੱਥੇ ਬਾਹਰ। ਵੈਸੇ ਫੈਸਿਲਿਟੀਜ਼ ਵੀ ਬਹੁਤ ਨੇ, ਲਾਈਫ ਵੀ ਬਹੁਤ ਵਧੀਆ ਹੁੰਦੀ ਆ। ਪਰ ਕੀ ਆ, ਆਪਾਂ ਇੱਦਾਂ ਇੱਦਾਂ ਕਰਦੇ ਕਰਦੇ ਸਾਰੀ ਜ਼ਿੰਦਗੀ ਕੱਢ ਦਿੰਦੇ ਹਾਂ। ਬਾਹਰ ਜਾਣਾ ਜੀ, ਪੈਸਾ ਕਮਾਉਣਾ, ਪੈਸਾ ਕਮਾ ਲਿਆ, ਹੁਣ ਮੈਂ ਘਰ ਬਣਾਉਣਾ, ਘਰ ਵੀ ਬਣ ਗਿਆ, ਹੁਣ ਮੈਂ ਪ੍ਰੋਪਰਟੀ ਬਣਾਉਣੀ ਆ, ਪ੍ਰੋਪਰਟੀ ਵੀ ਬਣ ਗਈ, ਪ੍ਰੋਪਰਟੀ ਖਰੀਦ ਵੀ ਲਈ, ਹੈ ਨਾ। ਅਤੇ ਇਸ ਤਰ੍ਹਾਂ ਕਰਦੇ ਕਰਦੇ ਜੀ ਜਵਾਨੀ ਨਿਕਲ ਜਾਂਦੀ ਆ। ਜਵਾਨੀ ਨਿਕਲ ਗਈ, ਫਿਰ ਬੁਢਾਪਾ ਆ ਗਿਆ। ਫਿਰ ਬੁਢਾਪੇ 'ਚ ਸੋਚੀਦਾ ਕਿਵੇਂ ਲਾਈਫ ਨੂੰ ਇੰਜੋਏ ਕਰੀਏ, ਕਿੱਦਾਂ ਜ਼ਿੰਦਗੀ ਆਪਣੀ ਨੂੰ ਵਧੀਆ ਬਣਾਈਏ। ਇਹ ਵੀ ਸੋਚਦੇ ਸੋਚਦੇ ਮੌਤ ਆ ਜਾਂਦੀ ਆ ਅਤੇ ਸਾਰੀ ਜ਼ਿੰਦਗੀ ਤੁਹਾਨੂੰ ਜਿਹੜੀ ਜ਼ਿੰਦਗੀ ਆ ਤੁਹਾਡੀ, ਉਹ ਤੁਹਾਨੂੰ ਆਵਾਜ਼ਾਂ ਮਾਰਦੀ ਰਹੀ। ਮਰ ਜਾਣਿਆ, ਮੈਨੂੰ 2 ਦਿਨ ਚੰਗੀ ਤਰ੍ਹਾਂ ਤਾਂ ਜਿਉਂ ਜਾਂਦਾ। ਇਸ ਲਈ ਜੀ ਅੱਜ ਵਿੱਚ ਜਿਉਣਾ ਸਿੱਖੋ। ਕੱਲ੍ਹ ਲਈ ਸੋਚੋ ਜ਼ਰੂਰ, ਪਰ ਲੇਕਿਨ ਟੈਨਸ਼ਨ ਨਾ ਲਵੋ। ਅਗਰ ਟੈਨਸ਼ਨ ਲਵੋਗੇ ਤਾਂ ਜੋ ਅੱਜ ਹੈ ਤੁਹਾਡੇ ਹੱਥੋਂ ਉਹ ਵੀ ਚਲਿਆ ਜਾਊਗਾ। ਖੁਸ਼ ਰਿਹਾ ਕਰੋ ਜੀ।